ਨੀਤਾ ਕੁਮਾਰੀ ਨਾਮ ਆ ਬੱਲੀ ਰੇਗ ਤੇ ਰਹਿਣ ਵਾਲੀ ਲੜਾਈ ਦੇ ਵਿੱਚ ਗਏ ਸੀਗੇ ਨਾਲੀ ਦੇ ਪਿੱਛੇ ਸਵੇਰੇ ਬਕਵਾਸ ਹੋਇਆ ਤੋਂ ਮੈਨੂੰ ਸਵੇਰੇ ਹੀ ਧਮਕੀ ਦਿੱਤਾ ਅੱਜ ਤੈਨੂੰ ਛੱਡਣਾ ਨਹੀਂ ਵੱਢ ਦੇਣਾ ਤੇ ਸਾਹਮਣੂ ਮੇਰੇ ਪੜਾਇਆ ਮੇਰੇ ਪਰ ਆ ਗਿਆ ਮੇਰੇ ਪਰਾਂ ਨੂੰ ਇੱਥੇ ਇੱਟ ਮਾਰਿਆ ਤੈਨੂੰ ਮੈਂ ਮਿਰਚ ਮੈਨੂੰ ਮਾਰਿਆ ਫਿਰ ਉਹਨੂੰ ਫੜਨ ਗਿਆ ਤੇ ਮਿਰਚ ਮਾਰ ਕੇ ਮੈਨੂੰ ਤੇ ਸੁਣਈ ਸੁਨੀਤਾ ਦੇਵੀ ਮੈਨੂੰ ਖਿੱਚ ਲੇਤਾ ਉਧਰ ਪਹਿਲਾਂ ਮੇਰੇ ਸਿਰ ਤੇ ਡਾਂਗ ਮਾਰਿਆ ਡਾਂਗ ਮਾਰ ਕੇ ਫਿਰ ਜਦੋਂ ਹਥਿਆਰ ਚਲਾਉਂਦਾ ਸੀਗਾ ਤੇ ਮੈਂ ਹੱਥ ਰੱਖਤੇ ਸੀ ਰਤੇ ਤੇ ਮੇਰਾ ਦੋ ਉਂਗਲ ਵੱਡ ਹੋ ਗਿਆ ਜਦ ਮੈਂ ਪੱਜਨ ਲੱਗੀ ਤੇ ਮੇਰੇ ਪਿੱਛੇ ਮਾਰਤਾ ਉਹਨੇ ਹਥਿਆਰ ਤੇ ਮੈਂ ਇਹ ਹੱਥ ਰੱਖੇ ਹੱਥ ਵੀ ਵੱਡ ਹੋ ਗਿਆ ਮਿਥਲੇ ਸੀਗਾ ਨਵਲੇ ਸੀਗਾ ਅਖਲੇ ਸੀਗਾ ਸੁਨੇਤਾ ਦੇਵੀ ਆਸਾ ਦੇਵੀ ਕਰਨ ਕੁਮਾਰ ਤੇ ਅਜੇ ਉਹਦਾ ਜਮਾਈ ਮਿਥਲੇ ਦਾ ਕੀ ਮੰਨਤਾ ਕਿ ਆ ਸੀਨ ਸਾਫ ਚਾਹੀਦਾ ਮੈਨੂੰ ਬਸ ਚੰਦਾ ਆ ਮੈਂ ਬਲੀ ਵੇਗ ਮੱਛਵਾੜੀ ਦੀ ਰਹਿਣ ਵਾਲੀ ਉਹ ਨਾਲੀ ਪਿੱਛੇ ਪਹਿਲਾ ਸੋਭਾ ਨੂੰ 25 ਤਰੀਕ ਨੂੰ ਬਹਿਸ ਹੋਏ ਸੀਗੇ ਤਾਂ ਉਸ ਤੋਂ ਬਾਅਦ ਅਸੀਂ ਕੰਮ ਤੇ ਚੱਲ ਗਏ ਸੀ ਬਹਿਸ ਤੋਂ ਬਾਅਦ ਤਾਂ ਅਸੀਂ 9 ਵਜੇ ਆ ਗਏ ਸੀ ਸਾਰੇ ਜਣੇ ਉਹ ਤਿਆਰ ਬੈਠੇ ਸੀਗੇ ਲੜਨ ਪਿੱਛੇ ਤਾਂ ਸਾਨੂੰ ਪਤਾ ਨਹੀਂ ਸੀਗਾ ਮੇਰੇ ਪਰਾ ਦੇ ਉਹ ਵੇਟ ਕਰਦੇ ਸੀਗੇ ਕਦੋਂ ਉਹ ਆਓਗੇ ਜਦੋਂ ਸਕੂਟਰੀ ਦਾ ਉਹਨਾਂ ਨੇ ਆਵਾਜ਼ ਸੁਣਿਆ ਉਹ ਹਮਲਾ ਕਰਤਾ ਹਮਲਾ ਕਰਤਾ ਮਿਰਚਾਂ ਪਾਇਆ ਪਹਿਲਾਂ ਪਿਸੀਆਂ ਹੋਇਆ ਤਾਂ ਉਹ गिर ਗਿਆ ਥੱਲੇ ਫਿਰ ਆ ਕੁੜੀ ਮੇਰੀ ਭੈਣ ਆ ਅਨੀਤਾ ਇਹ ਉਹਨੂੰ ਬਚਾਉਣ ਵਾਸਤੇ ਗਏ ਬਸ ਉਹ ਕ੍ਰਿਚ ਸੀਗਾ ਉਹਦੇ ਹੱਥ 'ਚ ਉਹ ਹਮਲਾ ਕਰਨ ਲੱਗ ਗਏ ਇਹਦੇ ਤੇ ਇਹਦੀ ਉਂਗਲ ਵੱਡੀ ਗਈ ਕਿੰਨੀਆਂ ਉਂਗਲ ਵੱਡੀਆਂ ਦੋ ਉਂਗਲ ਇੱਕ ਵੱਢ ਕੇ ਹਟ ਗਈ ਇੱਕ ਲੱਗੀ ਹੋਈ ਸੀ ਮਾੜੀ ਜੀ ਤੇ ਤਾਰ ਪਾ ਕੇ ਆਪਰੇਸ਼ਨ ਕੀਤਾ ਡਾਕਟਰ ਹੋਣ ਕੀ ਦੇ ਸੱਟਾਂ ਲੱਗੀਆਂ ਇਹ ਮੇਰਾ ਮੁੰਡਾ ਹੈ ਇਹਦੇ 7 ਟੰਗ ਕੇ ਲੱਗੇ ਹੋਏ ਆ ਇੱਥੇ ਇੱਕ ਮਿਥਲੇਸ਼ ਨਾਮ ਆ ਨਵਲੇਸ਼ ਮਿਥਲੇਸ਼ ਅਕਲੇਸ਼ ਕਰਨ ਤਾਂ ਉਹਦੀ ਨਵਲੇਸ਼ ਦੀ ਘਰ ਵਾਲੀ ਸੁਨੀਤਾ ਤਾਂ ਆਸਾ ਦੇਵੀ ਤਾਂ ਮਿਥਲੇਸ਼ ਦੀ ਜਮਾਈ ਦੋ ਸੀਗਾ ਅਜੇ ਨੀਸੂ ਪੁੱਛਰ ਪੁੱਟ ਦਰਜ ਕਰਾਤੀ ਹੈ ਹਾਂਜੀ ਇੱਕ ਮੈਨੂੰ ਨਾਮ ਨਹੀਂ ਸੀਗਾ ਇੱਕ ਜਮਾਈ ਦਾ ਤਾਂ ਉਹਦਾ ਨਾਮ ਮੈਂ ਨਾਮ ਨਹੀਂ ਪਾਈ ਸੀ ਜੀ ਉਹਦੇ ਵਿੱਚ ਪਰ ਉਹ ਵੀ ਸੀਗੇ ਫਿਰ ਸਵੇਰ ਦੇ ਟਾਈਮ ਉਹ ਹਮਲਾ ਕਰਨ ਆ ਗਏ ਉਹਦੇ ਕੁੜੀ ਆਸਾ ਦੇ ਵੀ ਦੀ ਕੁੜੀ ਵੀ ਆ ਗਈ ਬੋਲਣ ਵਾਸਤੇ ਜੀ ਪੁਲਿਸ ਵਾਲੇ ਸਾਡਾ ਕੀ ਕਰ ਲੂਗੇ ਜੀ ਐਦੇ ਅਸੀਂ ਮਰਡਰ ਮਰਡਰ ਕਰਕੇ ਆਏ ਹੈਗੇ ਲੁਧਿਆਣੇ ਪਹਿਲਾਂ ਰਹਿੰਦੇ ਸੀ ਜੀ ਪਹਿਲਾਂ ਮਿਠਲੇਸ ਬੋਲੇ ਆਏ ਗੱਲ ਜੇ ਅਸੀਂ ਲੁਧਿਆਣੇ ਤੋਂ ਮਰਡਰ ਕਰਕੇ ਆਏ ਹਾਂ ਸਾਡਾ ਕੋਈ ਨਹੀਂ ਕੁਝ ਕਰ ਸਕਦੇ ਹ ਹੁਣ ਤਾਂ ਵੱਡਿਆ ਨਹੀਂ ਹੈਗਾ ਕੁਝ ਵੀ ਹਲੇ ਤਾਂ ਵੱਡਣਾ ਹੈ ਐਦਾ ਬੋਲਦੇ ਸੀਗੇ ਸਾਨੂੰ ਉਦਣ ਤੋਂ ਲੈ ਕੇ ਨਾ ਕੱਲ ਤੱਕਰ ਉਹ ਬਹੁਤ ਜ਼ਿਆਦਾ ਕਿ ਪੰਗਾ ਲੈਣ ਦੀ ਕੋਸ਼ਿਸ਼ ਕਰਦੇ ਆ ਜੇ ਫੇਰ ਇਹ ਪੰਗਾ ਲਵੇ ਤਾਂ ਮੈਂ ਫੇਰ ਵੱਡਣਾ ਇਹਨਾਂ ਨੂੰ ਕੀ ਮੰਨ ਉਸ ਕੌਂਦੇ ਆ ਇਹਦੀ ਦੀ ਜ਼ਿੰਦਗੀ ਖਰਾਬ ਹੋ ਗਈ ਮਾਈ ਦੇ ਵਿੱਚ ਇਹਨਾਂ ਦਾ ਵਿਆਹ ਕਰਨ ਕਰਨਾ ਸੀਗਾ ਅਸੀਂ ਤਾਂ ਅਸੀਂ ਇਨਸਾਫ ਦਿਲਾ ਦੋ ਅਸੀਂ ਤਾਂ ਇਹ ਹੀ ਚਾਹੁੰਦੇ ਮੈਂ ਡਾਕਟਰ ਮਨਪ੍ਰਤਕਰ ਮੈਡੀਕਲ ਆਫੀਸਰ ਸਿਵਲ ਹਸਪੀਟਲ ਸਮਰਾਲਾ ਇੱਕ ਕੇਸ ਹੈਗਾ ਅਨੀਤਾ 18 ਸਾਲ ਦੀ ਫੀਮੇਲ ਸੀਗੀ ਬਲੀ ਵੇਖਦੀ ਸੀਗੀ ਮੱਛੀ ਵਾਲਾ ਸਾਈਡ 'ਤੇ ਉਹ ਸਾਡੇ ਕੋਲ ਆਈ ਸੀ ਪੇਸ਼ੈਂਟ ਉਹਦੀ ਹੰਗਲ ਕੱਟੀ ਗਈ ਸੀਗੀ ਦੀ ਹੁਣ ઓਪਰੇਟ ਹੋ ਚੁੱਕ ਕੇ ਆਇਆ 25 26 ਦੀ ਮਿਡਨਾਈਟ ਦੇ ਵਿੱਚ ਪਾਣੀ 1 ਵਜੇ ਆਈ ਸੀ ਇਹ ਉਂਗਲ ਲੇਦਾ ਹੋ ਚੁੱਕੀਆਂ ਸੀ ਕਿੰਦਾ ਕੀ ਲੱਗਦਾ ਇੱਕ ਤਾਂ ਬਿਲਕੁਲ ਹੀ ਕੱਟੀ ਜਾ ਚੁੱਕੀ ਐ ਇੱਕ ਆਪਰੇਟ ਦੇ ਨਾਲ ਜੋੜੀ ਜਾ ਚੁੱਕੀ ਐ ਹੁਣ ਠੀਕ ਐ ਜੀ ਹਾਂ ਹਾਂਜੀ ਕਵੈਸਚਨ ਹੁਣ ਠੀਕ ਐ ਅੰਡਰ ਅਬਜ਼ਰਵੇਸ਼ਨ ਇਹ ਲੜਾਈ ਦਾ ਮਾਮਲਾ ਜੀ ਹਾਂਜੀ ਲੜਾਈ ਹੋਈ ਸੀਗੀ ਇਹਨਾਂ ਦੀ ਇਹਦਾ ਪਰਚਾ ਹੋ ਚੁੱਕਿਆ ਆ ਇਹ ਵੀ ਮਗੱਦਮਾ ਨੰਬਰ 42 ਥਾਣੇ ਕੇਂਦਰ ਕਿ ਅੰਡਰ ਹੈਸ ਕਿ ਸੋ ਪਹਿਲੀ ਜਿਹੜੀ ਤੋਂ ਹੋਵੇ ਉਹ ਹਸਪਤਾਲ ਤੋਂ ਇੱਕ ਸਰਦਾਰ ਨੂੰ ਮਿਲਦੀ ਦੀ ਮਦਰ ਬੱਚੀ ਦੀ ਰਾਤ ਨੂੰ ਨੌਬੇ ਲੜਾਈ ਲੀਕੀ। ਅਨਾ ਬੇਲੀ ਲੜਾਈ ਇਹਨੇ ਕੋਈ ਨਾ ਰੀਆ ਹੁਣ ਝਗੜਾ ਹੋ ਗਿਆ। ਕਿ ਬੱਚੀ ਦੀ ਰਾਤ ਨੂੰ ਨੌਬੇ ਬਰਨ ਨਹੀਂ ਲੜਾਈ। ਪੂਰੇ ਜਗੜੀ ਨੂੰ ਚਾਹ। ਕੁਮਾਰੀ ਪਤਨੀ ਪ੍ਰੀਮਾ ਲਾਹ ਸਾਹਮਣੇ ਡੰਗਦੇ। ਇਹਨਾਂ ਦੇ 88 ਮਕੱਦਮੇ 8 ਬੰਦੇ ਦੇ ਮਕੱਦਮੇ ਇਹਨਾਂ ਵਿੱਚ ਨੀਮੇ ਮੁਕੱਦਮਾ ਦੱਬ ਦਿੱਤਾ ਗਿਆ। ਪਾਸੇ ਬੰਦੇ। ਜਿਨ੍ਹਾਂ ਦੇ 5 ਬੰਦੇ ਹੱਤਲ ਕਰ ਲਿਆ। गिरफ्तार करके बच्चों ठीक है जी बाकी है